ਨਹੀਂ, ਨਹੀਂ, ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਵਿੱਚ ਖਿਆਲੀ ਚਹਿਲਾਂ ਵਾਲੀ ਵਿਖੇ ਵਾਰਡ ਨੰਬਰ 6 ਨੇ ਬਹੁਤ ਵੱਡੀ ਭੂਮਿਕਾ ਜਿਹੜੀ ਉਹ ਨਿਭਾਈ ਆ ਭਾਈਚਾਰਾ ਰੱਖਣ ਵਾਸਤੇ, ਕਿ ਸਾਡੇ ਵਾਰਡ ਨੰਬਰ 6 ਦਾ ਇਕੱਠ ਕੀਤਾ ਗਿਆ ਗੁਰਦੁਆਰੇ ਬੋਲ ਕੇ ਸਾਰੇ ਮੋਹਤਬਰ ਸੱਜਣਾਂ ਨੇ, ਸਾਰੇ ਪਿੰਡ ਵਾਸੀਆਂ ਨੇ, ਵਾਰਡ ਨੰਬਰ 6 ਦੇ ਉਮੀਦਵਾਰਾਂ ਨੇ, ਵੋਟਰਾਂ ਨੇ, ਕਿ ਅਸੀਂ ਆਪਣਾ ਸਰਪੰਚ ਆ ਜਿਹੜਾ ਉਹ ਭਾਈਚਾਰੇ ਨਾਲ ਸਰਬਸੰਮਤੀ ਨਾਲ ਚੁਣੀਏ। ਉੱਥੋਂ ਸਿੱਧ ਹੋ ਕੇ ਵੱਖ-ਵੱਖ ਜਿਹੜਾ ਆਗੂਆਂ ਦਾ, ਵੱਖ-ਵੱਖ ਨੌਜਵਾਨਾਂ ਦਾ ਨਾਂ ਲਿਆ ਗਿਆ ਤੇ ਬਾਕੀ ਇੱਕ ਬੰਦੇ ਤੇ ਮੈਂਬਰ ਵੱਲੋਂ ਸਰਬਸੰਮਤੀ ਹੈ ਜਿਹੜੀ ਉਹ ਕੀਤੀ ਗਈ ਹੈ। ਮੈਂਬਰ ਸਾਡੇ 6 ਨੰਬਰ ਵਾਰਡ ਦਾ ਹਰਦੀਪ ਸਿੰਘ ਵੱਲੋਂ ਜਿਹੜੀ ਸਰਬਸੰਮਤੀ, ਉਹ ਤੇ ਸਾਰੇ ਵਾਰਡ ਨੇ ਸਹਿਮਤੀ ਦਿੱਤੀ ਹੈ, ਭਾਈਚਾਰਾ ਰੱਖਣ ਦੀ ਸਹਿਮਤੀ ਦਿੱਤੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਜਦੋਂ ਚੋਣਾਂ ਲੜਦੀਆਂ ਤਾਂ ਵੱਖ-ਵੱਖ ਪ੍ਰਕਾਰ ਦੀਆਂ ਲੜਾਈਆਂ ਝਗੜੇ ਹੋ ਜਾਂਦੇ ਆ। ਉਹ ਤੋਂ ਮੁਕਤ ਹੋਣ ਲਈ ਸਾਡੇ ਖਿਆਲੀ ਚਹਿਲਾਂ ਵਿੱਚ ਨੌ ਵਾਰਡ ਨੇ, ਲਗਭਗ ਨੌ ਦੇ ਵਿੱਚੋਂ ਪਹਿਲੇ ਵਾਰਡ ਤੇ ਜਿਹੜੀ ਅੱਜ 6 ਨੰਬਰ ਵਾਰਡ ਤੇ ਸਰਬਸੰਮਤੀ ਹੋਈ ਹੈ। ਇਹ ਸਾਡੇ ਵਾਰਡ ਨੰਬਰ 6 ਦੇ ਜਿੰਨੇ ਵੀ ਵੋਟਰ ਨੇ, ਸਾਰਿਆਂ ਨੂੰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਆਪੋ ਆਪਣਾ ਭਾਈਚਾਰਾ ਜਿਹੜਾ ਉਹ ਕਾਇਮ ਰੱਖਿਆ ਹੈ। ਤੇ ਹੁਣ ਬਾਈ ਨੇ ਕਿਹਾ ਵੀ ਹੈ ਕਿ ਜੇ ਜੋ ਵੀ ਸਰਪੰਚ ਬਣੂਗਾ, ਅਸੀਂ ਉਹਦੇ ਨਾਲ ਤੁਰਾਂਗੇ ਅਤੇ ਪਿੰਡ ਦੇ ਜਿਹੜੇ ਵਾਰਡ ਨੰਬਰ 6 ਦੇ ਵੱਧ ਤੋਂ ਵੱਧ ਕੰਮ ਕਰਾਵਾਂਗੇ। ਜੋ ਕਿਸੇ ਨਾਲ ਪਹਿਲਾਂ ਗੁੱਸਾ ਮਸਾਲਾ ਹੈਗਾ, ਉਹ ਅੱਜ ਤੋਂ ਬਾਅਦ ਖਤਮ ਹੈ, ਜਾਂ ਪਹਿਲਾਂ ਵੀ ਖਤਮ ਸੀ, ਹੁਣ ਵੀ ਖਤਮ ਹੈ। ਕਿਸੇ ਨਾਲ ਕੋਈ ਆਪਦੇ ਦਿਲ 'ਚ ਇਹ ਨਾ ਰੱਖੇ, ਯਾਰ ਮੇਰੇ ਨਾਲ ਉਮਰੀ ਬੋਲਦਾ ਨਹੀਂ ਜਾਂ ਮੇਰੇ ਨਾਲ ਉਹ ਚੱਕਰ ਨਹੀਂ ਹੈਗਾ। ਜਦੋਂ ਮਰਜ਼ੀ ਆਓ ਬਾਈ ਕੋਲੇ, ਜਦੋਂ ਮਰਜ਼ੀ ਜਾਓ ਤੇ ਇਹ ਕੰਮ ਹੈ ਜਿਹੜਾ ਸਾਰੇ ਪਹਿਲ ਕਦਮੀ ਨਾਲ ਤੁਹਾਡੇ ਨਾਲ ਕਰਵਾਊਗਾ। ਇੰਨੀਆਂ ਕੁ ਬੇਨਤੀਆਂ ਨਾਲ ਜੇ ਕੋਈ ਵੀਰ ਬੋਲਣਾ ਚਾਹੁੰਦਾ ਜਾਂ ਉਹਦੇ ਖੜਾ ਹੋਣਾ ਚਾਹੁੰਦਾ ਹੈ, ਤਾਂ ਉਹ ਸਾਨੂੰ ਦੱਸ ਦੇ, ਅਸੀਂ ਉਹ ਤੇ ਸਰਬਸੰਮਤੀ ਕਰ ਦਾਂਗੇ ਅੱਜ, ਕਿਉਂਕਿ ਅੱਜ ਆਪਾਂ ਸਾਰੇ ਇੱਥੇ ਗੁਰਦੁਆਰੇ ਆ ਕੇ ਇਸ ਤਰ੍ਹਾਂ ਦਾ ਪ੍ਰਣ ਵੀ ਲੈਂਦੇ ਆ, ਜੇ ਕੱਲ ਨੂੰ ਕੋਈ ਕਾਗਜ਼ ਇੱਥੇ ਇਹਦੇ ਖਿਲਾਫ ਕੋਈ ਭਰਦਾ ਹੈ, ਤਾਂ ਇਹਦੇ ਨਾਲ ਡਟ ਕੇ ਆਪਾਂ ਖੜਾਂਗੇ। ਇਹ ਸਾਰੇ ਵਾਰਡ ਨੂੰ ਤੁਹਾਡੇ ਨੂੰ ਖੜ ਜਾ। ਇੱਕ ਮਿੰਟ, ਚੱਲ ਵੀ।
ਹਾਂ, ਹਾਂ, ਚੱਲੀ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ 6 ਨੰਬਰ ਵਾਰਡ ਦੇ ਨੌਜਵਾਨਾਂ ਵੱਲੋਂ ਬਹੁਤ ਪਹਿਲ ਕਦਮੀ ਕੀਤੀ ਗਈ ਹੈ ਜੇ ਸਰਬਸੰਮਤੀ ਨਾਲ ਸਾਡੇ ਬਾਈ ਹਰਦੀਪ ਨੂੰ ਮੈਂਬਰ ਚੁਣਿਆ ਗਿਆ ਤੇ ਮੋਹਤਬਰ ਸੱਜਣ ਸਾਡੇ ਦਾ ਹਾਰ ਪਾ ਕੇ ਸਵਾਗਤ ਕਰਨਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਜੀ।